ਰਿਹਾ। ਅਸੀਂ ਮੀਡੀਆ ਨੂੰ ਪੱਖਪਾਤੀ ਨਹੀਂ ਕਹਿੰਦੇ, ਪਰ ਪ੍ਰਿਤਪਾਲ ਸਿੰਘ ਪੰਨੂ ਪੱਖਪਾਤੀ ਹੈ, ਧੜੇਬਾਜ਼ ਆ। ਉਹਦਾ ਮੋਟਿਵ ਜੋ ਹੈ ਸੰਗਤਾਂ ਦੇ ਸਮਝ ਆ ਰਿਹਾ। ਪਹਿਲਾਂ ਵੀ ਸਮਝ ਆਇਆ ਸੀ, ਅੱਜ ਵੀ ਸਾਨੂੰ ਕਈ ਵਾਰੀ ਸ਼ੱਕ ਮਹਿਸੂਸ ਹੁੰਦਾ ਹੈ ਕਿ ਉਹਦੇ ਪਿੱਛੇ ਕੋਈ ਜਿਹੜਾ ਹੈ ਕੋਈ ਤਾਕਤ ਹੈ ਜਿਸ ਨੇ ਉਹਨੂੰ ਹਾਇਰ ਕੀਤਾ ਹੋਇਆ। ਹੋ ਸਕਦਾ ਸਿੱਖ ਵਿਰੋਧੀ ਮਾਨਸਿਕਤਾ ਹੋਵੇ ਜਾਂ ਸਿੱਖ ਹੀ ਧੜੇਬਾਜ਼ੀ ਪਾਰਟੀਬਾਜ਼ੀ ਹੋ ਜਿਸ ਨੇ ਉਹਨੂੰ ਹਾਇਰ ਕੀਤਾ ਹੋਇਆ, ਤੇ ਜਿਹੜਾ ਉਸ ਦੇ ਕੋਲੋਂ ਬਾਰ-ਬਾਰ Daduwal ਦੇ ਕਿਰਦਾਰ ਕੁਸ਼ੀ ਕਰਨ ਵਾਸਤੇ ਉਹਨੂੰ ਉਤਸ਼ਾਹਿਤ ਕੀਤਾ ਜਾਂਦਾ, ਤੇ ਉਹ ਹਰ ਗੱਲ ਉਹ ਕਰਦਾ ਜਿਹੜੀ ਕਿ Daduwal ਦੇ ਖਿਲਾਫ ਜਾਂਦੀ ਹੋਵੇ। ਮੈਂ ਸਮਝਦਾ ਕਿ ਇਹਨਾਂ ਨੇ ਦੋ ਚਾਰ ਲੋਕਾਂ ਨੇ ਮਿਲ ਕੇ ਇਹ ਜਿਹੜਾ ਹੈਗਾ ਇਹ ਏਜੰਡਾ ਹੀ ਬਣਾਇਆ ਹੋਇਆ ਕਿ ਹਰ ਗੱਲ ਜਿਹੜੀ ਹੈ Daduwal ਦੇ ਖਾਤੇ 'ਚ ਪਾਉਣੀ। ਪਿਛਲੇ ਦਿਨੀ ਸਾਡੇ ਹੀ ਇੱਕ ਮੈਂਬਰ ਕੁਲਦੀਪ ਸਿੰਘ ਮੁਲਤਾਨੀ ਜੋ ਪਿਹੋਵਾ ਤੋਂ ਹੈ, ਉਸ ਦੀ ਇੰਟਰਵਿਊ ਦਿੱਤੀ ਹੈ ਤੇ ਉਹਦੇ 'ਚ ਉਹਨੂੰ ਬੜਾ ਆਖਿਆ ਕਿ ਜਾਗਦੀ ਜ਼ਮੀਰ ਵਾਲਾ ਇੱਕ ਮੈਂਬਰ ਸਾਹਮਣੇ ਆਇਆ, ਉਹ ਵੀ ਪੱਖਪਾਤੀ ਗੱਲ ਜਿਹੜੀ ਹੈ। ਮੈਂ ਪੰਨੂ ਨੂੰ ਕਹਿਣਾ ਚਾਹੁੰਦਾ ਕਿ ਕੁਲਦੀਪ ਸਿੰਘ ਮੁਲਤਾਨੀ ਜੋ ਕਿ ਆਪਣੇ ਆਪ ਨੂੰ ਆਹ ਦੋ ਚਾਰ ਗੱਲਾਂ ਕਰਕੇ ਬੀਬੇ ਪੁੱਤ ਬਣਨ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਬੀਬਾ ਪੁੱਤ ਹਾਂ, ਬਾਕੀ ਗੁਨਾਹਗਾਰ ਆ। ਮੈਂ ਕਹਿਣਾ ਚਾਹੁੰਦਾ ਕਿ ਮੁਲਤਾਨੀ ਸਾਹਿਬ ਨੂੰ ਇਹ ਪੁੱਛਿਓ ਕਿ ਜਦੋਂ 7 ਜਨਵਰੀ ਨੂੰ ਬਜਟ ਜਿਹੜਾ ਸੀ ਉਹ ਫੇਲ ਹੋ ਗਿਆ ਸੀਗਾ, ਮੈਂਬਰਾਂ ਦਾ ਕੋਰਮ ਪੂਰਾ ਨਹੀਂ ਸੀਗਾ, ਤਾਂ ਉਸ ਵੇਲੇ ਮੁਲਤਾਨੀ ਸਾਹਿਬ ਸ਼ਾਮ ਨੂੰ ਜਥੇਦਾਰ ਬਲਦੇਵ ਸਿੰਘ ਹਾਬੜੀ ਨਿਹੰਗ ਸਿੰਘ ਜੀ ਉਹਨਾਂ ਦੇ ਕੋਲ ਕੈਥਲ ਹਾਬੜੀ ਪਿੰਡ ਰਜਿਸਟਰ ਲੈ ਕੇ ਦਫ਼ਤਰ ਦਾ ਕਿਉਂ ਪੁੱਜੇ ਸੀਗੇ ਸਾਈਨ ਕਰਾਉਣ ਵਾਸਤੇ? ਕੁਝ ਹੋਰ ਮੈਂਬਰ ਵੀ ਸੀ ਨਾਲ ਤੇ ਨਾਲ ਮੁਲਾਜ਼ਮ ਵੀ ਸੀਗੇ, ਉਹਨਾਂ ਦੇ ਦਸਤਖਤ ਕਰਵਾ ਕੇ ਲਿਆਂਦੇ ਕੋਰਮ ਪੂਰਾ ਕਰਨ ਲਈ, ਇਹ ਦੱਸਣ ਵਾਸਤੇ ਕਿ ਸਾਡਾ ਤੇ ਬਜਟ ਦਾ ਕੋਰਮ ਪੂਰਾ ਸੀਗਾ। ਮੁਲਤਾਨੀ ਸਾਹਿਬ ਦੱਸ ਸਕਦੇ ਆ ਕਿ ਦਫ਼ਤਰ ਦੇ ਵਿੱਚੋਂ ਰਜਿਸਟਰ ਇਸ ਤਰ੍ਹਾਂ ਘਰਾਂ ਵਿੱਚ ਲਿਜਾ ਕੇ ਦਸਤਖਤ ਕਰਾਉਣੇ ਜਿਹੜੇ ਆ ਉਹ ਕਾਨੂੰਨ ਅਨੁਸਾਰ ਠੀਕ ਆ, ਮਰਿਆਦਾ ਅਨੁਸਾਰ ਠੀਕ ਆ, ਕਿ ਜਿਸ ਤਰੀਕੇ ਨਾਲ ਮੁਲਤਾਨੀ ਸਾਹਿਬ ਨੇ। ਔਰ ਫਿਰ ਹੁਣ ਮੈਨੂੰ ਕੱਲ੍ਹ ਪਤਾ ਲੱਗਿਆ ਜਥੇਦਾਰ ਹਾਬੜੀ ਸਾਹਿਬ ਨੇ ਸਾਡੇ ਕਾਲ ਜਦੋਂ ਕਈ ਕਾਨਫਰੰਸ ਕਾਲ ਚੱਲ ਰਹੀ ਸੀ ਤੇ ਉਹਦੇ 'ਚ ਦੱਸਿਆ ਕਿ ਫਿਰ ਮੁਲਤਾਨੀ ਸਾਹਿਬ ਆਏ ਤੇ ਆਖਿਆ ਕਿ ਨਿਹੰਗ ਸਿੰਘ ਜੀ ਮੇਰਾ ਨਾਂ ਤੁਸੀਂ ਕਿਉਂ ਉਜਾਗਰ ਕਰ ਦਿੱਤਾ, ਮੇਰਾ ਨਾਂ ਤੁਸੀਂ ਕਿਉਂ ਲਿਆ, ਮੈਨੂੰ ਤਾਂ ਕੁਝ ਪਤਾ ਹੀ ਨਹੀਂ ਸੀ। ਮਤਲਬ ਆਪਣੇ ਆਪ ਨੂੰ ਫਿਰ ਬੀਬੇ ਪੁੱਤ ਬਣਨ ਦੀ ਕੋਸ਼ਿਸ਼ ਕੀਤੀ ਆ। ਮੈਂ ਕਹਿਣਾ ਚਾਹੁੰਦਾ ਮੁਲਤਾਨੀ ਸਾਹਿਬ, ਇੱਦਾਂ ਬੀਬੇ ਪੁੱਤ ਨਹੀਂ ਬਣਿਆ ਜਾਣਾ। ਸੰਗਤਾਂ 'ਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਤੁਸੀਂ ਜਿਹੜਾ ਚਿੱਠਾ ਲੈ ਕੇ ਗਏ ਹੋ, ਪਹਿਲਾਂ ਵੀ ਤੁਸੀਂ ਗਲਤ ਚਿੱਠਾ ਪੇਸ਼ ਕੀਤਾ ਸੀ ਜਿਹੜਾ ਪੰਨੂ ਨੇ ਡਿਸਪਲੇ ਕੀਤਾ ਸੀਗਾ। ਪੰਨੂ ਨੇ ਜਿਹੜਾ ਸੀ ਉਹ ਚਿੱਠਾ ਸੰਗਤਾਂ ਦੇ ਵਿੱਚ ਪ੍ਰਚਲਿਤ ਕੀਤਾ, ਜਿਹਦੇ 'ਚ ਉਹ ਸਹਾਇਤਾ ਫੰਡ ਜਿਹੜੀਆਂ ਕੇਵਲ ਐਪਲੀਕੇਸ਼ਨਾਂ ਅਜੇ ਦਫ਼ਤਰ 'ਚ ਪਈਆਂ, ਸਹਾਇਤਾ ਫੰਡ ਜਾਰੀ ਨਹੀਂ ਕੀਤਾ ਗਿਆ ਸੀ, ਤੇ ਉਹ ਵੀ ਉਹਨਾਂ ਨੇ ਟੀਵੀ ਚੈਨਲ ਤੇ ਦਿਖਾਤੀਆਂ ਸੀ, ਆਹ ਦੇਖੋ ਜੀ ਇਹ ਸਹਾਇਤਾ ਫੰਡ Daduwal ਨੇ ਜਾਰੀ ਕਰ ਦਿੱਤਾ, ਆਹ ਸਹਾਇਤਾ ਫੰਡ Daduwal ਨੇ ਜਾਰੀ ਕਰ ਦਿੱਤਾ। ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦਾ ਕਿ ਦੇਖੋ, Daduwal ਕੋਈ ਸਹਾਇਤਾ ਫੰਡ ਜਾਰੀ ਨਹੀਂ ਕਰ ਸਕਦਾ, Daduwal ਸਿਫਾਰਸ਼ ਕਰ ਸਕਦਾ। ਜਿਵੇਂ ਬਾਕੀ ਸਾਰੇ ਬਤੌਰ ਮੈਂਬਰ ਸਿਫਾਰਸ਼ ਕਰ ਸਕਦੇ, Daduwal ਵੀ ਸਿਰਫ ਸਿਫਾਰਸ਼ ਕਰ ਸਕਦਾ। ਉਹ ਸਿਫਾਰਸ਼ ਨੂੰ ਪ੍ਰਧਾਨ ਨੇ ਮੰਨਣਾ ਹੁੰਦਾ ਤੇ ਦਫ਼ਤਰ ਨੇ ਜਾਰੀ ਕਰਨਾ ਹੁੰਦਾ ਜੋ ਵੀ ਸਹਾਇਤਾ ਫੰਡ ਹੈ। ਮੇਰੇ ਕੋਲ ਜਿਹਦੀ ਵੀ ਲੋੜਵੰਦ ਦੀ ਸਹਾਇਤਾ ਲਈ ਅਰਜੀ ਆਈ ਜਾਂ ਪੰਥਕ ਕਾਰਜਾਂ ਲਈ ਤੇ ਮੈਂ ਉਹਦੀ ਸਿਫਾਰਸ਼ ਕੀਤੀ ਹੈ। ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੁੰਦਾ, ਪਰ ਲੋੜਵੰਦਾਂ ਦੀ ਔਰ ਪੰਥਕ ਕਾਰਜਾਂ ਦੀ। ਹੁਣ ਮੁਲਤਾਨੀ ਸਾਹਿਬ ਕਹਿੰਦੇ ਆ ਕਿ Daduwal ਸਾਹਿਬ ਨੇ 16 ਲੱਖ ਰੁਪਈਆ ਪੰਜਾਬ 'ਚ ਦੇ ਦਿੱਤਾ, ਪਰ ਇਹ ਤਾਂ ਨਹੀਂ ਦੱਸਿਆ ਪੰਜਾਬ 'ਚ ਦਿੱਤਾ ਕਿਹਨਾਂ ਨੂੰ ਆ। ਪੰਜਾਬ ਸਾਡਾ ਦੁਸ਼ਮਣ ਨਹੀਂ ਹੈ। ਪੰਜਾਬ ਦੇ ਜਿਹੜੇ ਕਿਹਨਾਂ ਨੂੰ ਦਿੱਤਾ ਵਾ ਇਹ ਦੱਸਿਆ ਮੁਲਤਾਨੀ ਸਾਹਿਬ ਨੇ? ਮੁਲਤਾਨੀ ਸਾਹਿਬ ਇਹ ਦੱਸਣ ਵੀ ਉਹ ਕਿਹਨਾਂ ਨੂੰ ਦਿੱਤਾ ਵਾ ਪੈਸਾ, ਉਹ ਕੋਈ ਆਪਣੇ ਰਿਸ਼ਤੇਦਾਰਾਂ ਨੂੰ ਦਿੱਤਾ? ਉਹ ਪੰਥਕ ਕਾਰਜਾਂ ਲਈ, ਜਿਨ੍ਹਾਂ ਨੇ ਪੰਥ ਲਈ ਜੇਲ੍ਹਾਂ ਕਿਸਾਨ ਅੰਦੋਲਨ ਦੇ ਜਾਂ ਜਿਹੜੇ ਬੇਅਦਬੀ ਦੇ ਜਿਹੜੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਵਾਲੇ ਜੇਲ੍ਹਾਂ 'ਚ ਬੈਠੇ ਆ, ਉਹਨਾਂ ਬੰਦੀ ਸਿੰਘਾਂ ਦੇ, ਤੁਹਾਡਾ ਸੋਨੀਪਤ ਜੇਲ੍ਹ 'ਚ ਬੈਠੇ ਹੋਏ ਆ ਅਜੇ ਵੀ ਉਹ ਨਿਹੰਗ ਸਿੰਘ ਬਾਬਾ ਨਰਾਇਣ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਜਿਨ੍ਹਾਂ ਨੇ ਆਪਣਾ ਯੋਗਦਾਨ, ਉਹਨਾਂ ਦੇ ਪਰਿਵਾਰਾਂ ਨੂੰ ਸਹਾਇਤਾ। ਬਰਗਾੜੀ ਕਾਂਡ ਦੇ ਜਿਹੜੇ ਵਿੱਚ ਗ੍ਰੰਥੀ ਸਿੰਘ ਦੇ ਤਸ਼ੱਦਦ ਹੋਇਆ, ਉਹਨੂੰ ਨਕਾਰਾ ਕਰ ਦਿੱਤਾ ਗ੍ਰੰਥੀ ਸਿੰਘ ਨੂੰ ਪੰਜਾਬ ਪੁਲਿਸ ਨੇ ਕੁੱਟ-ਕੁੱਟ ਕੇ, ਨਿਕਲਿਆ ਉਹਦੇ ਚੋਂ ਕੁਛ ਵੀ ਨਹੀਂ, ਦੋਸ਼ੀ ਕੋਈ ਹੋਰ ਸੀ, ਦੋਸ਼ੀ ਡੇਰੇ ਵਾਲੇ ਸੀ ਤੇ ਕੁੱਟ ਵਿਚਾਰਾ ਗ੍ਰੰਥੀ ਤੇ ਉਹਦੀ ਘਰ ਵਾਲੀ ਦਿੱਤੀ, ਉਹਨਾਂ ਦੀ ਸਹਾਇਤਾ ਕੀਤੀ। ਇਹੋ ਜਿਹੇ ਪੰਥਕ ਕਾਰਜਾਂ ਵਿੱਚ ਜਾਂ ਹੋਰ ਪੰਥਕ ਸ਼ਖਸੀਅਤਾਂ ਦੀ ਅਸੀਂ ਸਹਾਇਤਾ ਕੀਤੀ ਆ, ਉਹ ਵੀ ਸਿਫਾਰਸ਼ ਕੀਤੀ ਆ, ਉਹ ਕਮੇਟੀ ਨੇ ਪ੍ਰਵਾਨ ਕਰਕੇ ਉਹਨਾਂ ਨੂੰ ਸਹਾਇਤਾ ਜਿਹੜੀ ਆ ਉਹ ਜਾਰੀ ਕੀਤੀ ਆ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਜਿਹੜੀ ਹਰ ਗੱਲ ਆ ਉਹਨੂੰ ਇਸ ਤਰ੍ਹਾਂ ਘੁਮਾਇਆ ਜਾਂਦਾ ਕਿ ਜਿਹੜੀ ਗੱਲ Daduwal ਦੇ ਖਾਤੇ ਜਾ ਪਵੇ। ਹੁਣ ਇੱਕ ਗੱਲ ਆ, ਜਿੱਥੇ ਤੇ Daduwal ਦਾ ਨਾਂ ਆਉਂਦਾ ਉੱਥੇ ਤਾਂ ਪੰਨੂ ਵੀ ਔਰ ਮੁਲਤਾਨੀ ਵੀ ਆਹ Daduwal ਸਾਹਿਬ, Daduwal ਸਾਹਿਬ, ਉੱਥੇ ਇਹ ਹਰ ਗੱਲ। ਤੇ ਜਦੋਂ ਇਹਨਾਂ ਦੇ ਪਤਾ ਨਹੀਂ ਰਿਸ਼ਤੇਦਾਰ ਨੇ ਕਿ ਜਾਂ ਇਹਨਾਂ ਦੇ ਜੋਟੀਦਾਰ ਨੇ, ਜਦੋਂ ਉਹਨਾਂ ਦਾ ਨਾਂ ਆ ਜਾਂਦਾ ਤੇ ਉੱਥੇ ਨਾਂ ਨਹੀਂ ਦੱਸਦੇ। ਦੱਸੋ ਨਾ ਹੁਣ ਵੀ ਕਿਹੜੇ ਮੈਂਬਰਾਂ ਨੇ ਜਿਹੜੀ ਸਹਾਇਤਾ ਫੰਡ ਦੇ ਕੇ ਤੇ ਵਾਪਸ ਪੈਸੇ ਲਏ ਆ, NFT ਕਰਾਈ, ਉਹਨਾਂ ਦਾ ਨਾਂ ਲਓ ਨਾ। ਨਾਂ ਕਿਉਂ ਨਹੀਂ ਲੈਂਦੇ? ਮੁੜ ਕੇ ਤੁਹਾਡੀਆਂ ਰਿਸ਼ਤੇਦਾਰੀਆਂ, ਤੁਹਾਡੇ ਜੋਟੀਦਾਰ ਜਿਹੜੇ ਉਹਦੇ 'ਚ ਫਸਦੇ ਆ। ਤੁਹਾਡਾ ਤਾਂ ਮਕਸਦ ਨਹੀਂ ਨਾ ਹੋਰ ਕਿਸੇ ਨੂੰ, ਤੁਹਾਡਾ ਮਕਸਦ ਤਾਂ ਸਿਰਫ Daduwal ਨੂੰ ਟਾਰਗੇਟ ਕਰਨਾ, ਚਾਹੇ ਮੁਲਤਾਨੀ ਹੋਵੇ ਚਾਹੇ ਪੰਨੂ ਹੋਵੇ, ਇਹ ਸਾਰਾ ਗਰੁੱਪ ਆ, ਚਾਹੇ ਜਿਨ੍ਹਾਂ ਨੂੰ ਇਲਾਕਾ ਪਰਚੀ ਗੈਂਗ ਕਹਿੰਦਾ, ਉਹਨਾਂ ਨੇ ਸਭ ਨੇ Daduwal ਨੂੰ ਟਾਰਗੇਟ ਕਰਨਾ ਹੁੰਦਾ। ਨਾਂ ਲਓ ਉਹਨਾਂ ਦੇ ਜਿਨ੍ਹਾਂ ਨੇ ਪੈਸੇ ਵਾਪਸ ਲਏ ਆ, ਦੇ ਕੇ ਪੈਸੇ ਜਿਹੜੇ ਆ ਸਹਾਇਤਾ ਫੰਡ ਦੇ ਕੇ ਮੁੜ ਕੇ ਵਾਪਸ ਲਏ ਆਪਣੇ ਅਕਾਊਂਟਾਂ 'ਚ, ਉਹਨਾਂ ਦੇ ਨਾਂ ਲਓ। ਤੁਸੀਂ ਤਾਂ ਉਹ ਵੀ ਮੋੜ ਘੋੜ ਕੇ Daduwal ਦੇ ਖਾਤੇ 'ਚ ਪਾ ਰਹੇ ਆ ਕਿ ਸੰਗਤ ਨੂੰ ਐ ਹੋਵੇ ਕਿ ਇਹ Daduwal ਦੇ। ਪਹਿਲੀ ਗੱਲ ਤਾਂ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ, ਪਿਛਲੀ ਕਮੇਟੀ ਜੋ ਸਿਰਫ Daduwal ਨੂੰ ਟਾਰਗੇਟ ਕਰ ਰਹੇ ਆ, ਪ੍ਰਧਾਨ ਉਦੋਂ ਕੌਣ ਸੀ, ਜਨਰਲ ਸਕੱਤਰ ਕੌਣ ਸੀ, ਸੀਨੀਅਰ ਪ੍ਰਧਾਨ ਕੌਣ ਸੀ, ਮੈਂਬਰ ਕੌਣ ਸੀ, ਕਿਸੇ ਨਾਲ ਕੋਈ ਰਾਬਤਾ ਨਹੀਂ, ਸਿਰਫ Daduwal ਨੂੰ ਡੈਮੇਜ ਕਰਨਾ, ਕਿਉਂਕਿ Daduwal ਦੇ ਖਿਲਾਫ ਸਕ੍ਰਿਪਟ ਪੂਰੀ ਲਿਖ ਕੇ ਦਿੱਤੀ ਹੋਈ ਆ ਇਹਨਾਂ ਨੂੰ, ਚਾਹੇ ਉਹ ਪੰਨੂ ਆ, ਚਾਹੇ ਮੁਲਤਾਨੀ, ਚਾਹੇ ਹੋਰ ਆ, ਕਿ ਤੁਸੀਂ Daduwal ਨੂੰ ਡੈਮੇਜ ਕਰਨਾ। ਸੱਚਾਈ ਜਿਹੜੀ ਸੰਗਤ ਦੇ ਸਾਹਮਣੇ ਨਹੀਂ ਆਉਣੀ, ਸੱਚਾਈ ਕੀ ਹੈ। ਹੁਣ ਦੇਖੋ ਕਿੱਡੇ ਤਰੀਕੇ ਦੇ ਨਾਲ ਇਹ ਸਾਰਾ ਕੁਝ ਜਿਹੜਾ ਹੈਗਾ ਗਲਤ ਤਰੀਕੇ ਨਾਲ ਮੈਨੂਪਲੇਟ ਕਰਕੇ ਸੰਗਤ ਸਾਹਮਣੇ ਪੇਸ਼ ਕੀਤਾ ਜਾ। ਫਿਰ ਕਹਿੰਦੇ 100 ਮੁਲਾਜ਼ਮ Daduwal ਨੇ ਰਖਾਤੇ। Daduwal ਦੇ ਪਰਿਵਾਰ ਬਹੁਤ ਵੱਡਾ, ਦਰਜਨ ਦੇ ਕਰੀਬ ਨਾਨਕੇ, ਦਰਜਨ ਦੇ ਕਰੀਬ ਦਾਦਕੇ, ਜੇ ਪਰਿਵਾਰਕ ਗੱਲ ਲਈਏ, ਪਰ ਕੋਈ ਰਿਸ਼ਤੇਦਾਰ ਭਰਤੀ ਕਰਾਇਆ ਮੈਂ?
ਸਾਨੂੰ ਤਾਂ ਜਥੇ ਚਾਹੀਦੇ ਸੀ, ਕਥਾਵਾਚਕ, ਪ੍ਰਚਾਰਕ, ਢਾਡੀ, ਰਾਗੀ, ਸੇਵਾਦਾਰ, ਤੇ ਸਾਨੂੰ ਜਿੱਥੋਂ ਵੀ ਮਿਲਿਆ, ਚਾਹੇ ਹਰਿਆਣੇ ਚੋਂ ਮਿਲਿਆ, ਪੰਜਾਬ ਚੋਂ ਮਿਲਿਆ, ਦਿੱਲੀ ਚੋਂ ਮਿਲਿਆ, ਯੂਪੀ ਚੋਂ ਮਿਲਿਆ, ਜਿਹਨੇ ਪਹੁੰਚ ਕੀਤੀ ਉਹਨਾਂ ਦੀ ਇੰਟਰਵਿਊ ਹੋਈ ਬਕਾਇਦਾ। ਉਹਦੇ 'ਚ ਇੰਟਰਵਿਊ ਰਜਿਸਟਰ 'ਚ ਪਏ ਆ, ਗ੍ਰੰਥੀ ਸਿੰਘ ਬਹਿੰਦੇ ਰਹੇ ਨਾਲ, ਢਾਡੀ ਸਿੰਘ ਬਹਿੰਦੇ ਰਹੇ, ਇੰਟਰਵਿਊ ਲੈ ਕੇ ਫਿਰ ਉਹਨਾਂ ਨੂੰ ਜਿਹੜੇ ਸਿਲੈਕਟ ਹੁੰਦੇ ਸੀ ਉਹਨਾਂ ਦੀ ਭਰਤੀ ਹੋਈ ਆ। ਤੁਸੀਂ ਕਹਿੰਦੇ ਧਰਮ ਪ੍ਰਚਾਰ, ਧਰਮ ਪ੍ਰਚਾਰ ਤੇ ਤੁਸੀਂ ਦਫ਼ਤਰ ਖਾਲੀ ਕਰਦੇ, ਧਰਮ ਪ੍ਰਚਾਰ ਦੀਆਂ ਗੱਡੀਆਂ ਤੇ ਤੁਸੀਂ ਮੈਂਬਰਾਂ ਨੇ ਵਰਤ ਲਈਆਂ, ਧਰਮ ਪ੍ਰਚਾਰ ਦੇ ਇੰਚਾਰਜ ਤਾਂ ਤੁਸੀਂ ਹਟਾ ਤੇ, ਧਰਮ ਪ੍ਰਚਾਰ ਦਾ ਜਿਹੜਾ ਸਕੱਤਰ ਸੀ ਉਹਨੂੰ ਵੀ ਤੁਸੀਂ ਹਟਾ ਕੇ ਹੋਰਾਂ ਨੂੰ ਲਾਤਾ ਤੇ ਉਹਨੂੰ ਤਾਂ ਸੇਵਾ ਮੁਕਤੀ ਕਰਤਾ ਸੀ। ਇਹ ਤਾਂ ਤੁਹਾਡੇ ਧੋਤੇ ਮੂੰਹ ਤੇ ਚਪੇੜ ਮਾਰੀ ਆ ਹਾਈ ਕੋਰਟ ਨੇ ਕਿ ਸਰਬਜੀਤ ਸਿੰਘ ਜੰਮੂ ਨੂੰ ਹਾਈ ਕੋਰਟ ਨੇ ਸਟੇਅ ਦਿੱਤਾ ਤੇ ਮੁੜ ਉਹਨੂੰ ਦਫ਼ਤਰ ਦੇ ਵਿੱਚ ਭੇਜਿਆ। ਇਹ ਤੁਹਾਡੀ ਵੱਡੀ ਹਾਰ ਹੋਈ ਆ। ਇੱਕੋ ਹੀ ਗਿਆ ਸੀ ਹਾਈ ਕੋਰਟ ਦੇ ਵਿੱਚ, ਉਹਨੂੰ ਵੀ ਹਾਈ ਕੋਰਟ ਨੇ ਸਟੇਅ ਦੇ ਦਿੱਤੀ ਤੇ ਤੁਹਾਡੇ ਦਫ਼ਤਰ ਦੇ ਵਿੱਚ ਭੇਜਤਾ ਸਰਬਜੀਤ ਸਿੰਘ ਜੰਮੂ। ਜੇ ਬਾਕੀ ਵੀ ਜਾਣ ਤਾਂ ਮੈਂ ਸਮਝਦਾ ਉਹਨਾਂ ਨੂੰ ਵੀ ਸਟੇਅ ਦੇ ਕੇ ਹਾਈ ਕੋਰਟ ਜਿਹੜੀ ਦਫ਼ਤਰ ਭੇਜ ਦੂ, ਪਰ ਕੋਈ ਗਿਆ ਨਹੀਂ। ਬਾਕੀ ਜਿਹੜੇ ਮੁਲਾਜ਼ਮ, ਤੁਸੀਂ ਤਾਂ ਪੱਖਪਾਤ ਕਰ ਦਿਓ, ਆਹ ਮੁਲਾਜ਼ਮ Daduwal ਨੇ ਲਾਇਆ, ਆਹ ਮੁਲਾਜ਼ਮ ਇਹਨਾਂ ਨੂੰ ਹਟਾ ਦਿਓ ਜੀ। ਕਮੇਟੀਆਂ ਕਿਤੇ ਐਂ ਚੱਲਦੀਆਂ? ਸਰਕਾਰਾਂ ਤੇ ਬਦਲਦੀਆਂ ਰਹਿੰਦੀਆਂ, ਪ੍ਰਬੰਧਕ ਤਾਂ ਬਦਲਦੇ ਰਹਿੰਦੇ, ਮੁਲਾਜ਼ਮ ਅਫਸਰ ਤਾਂ ਉਹੀ ਕੰਮ ਕਰਦੇ ਆ, ਉਹਨਾਂ ਨੇ ਕਰਨਾ ਹੁੰਦਾ। ਤੁਸੀਂ ਤਾਂ ਪੱਖਪਾਤ ਕਰ ਰਹੇ ਹੋ, ਪੱਖਪਾਤੀ ਤਰੀਕੇ ਦੇ ਨਾਲ। ਕਿੰਨੇ ਮੁਲਾਜ਼ਮ ਤੁਹਾਡੇ ਪੱਖਪਾਤ ਕਰਕੇ ਨੌਕਰੀਆਂ ਛੱਡ ਗਏ, ਤੁਸੀਂ ਇਹਦਾ ਡਾਟਾ ਜਾਰੀ ਕੀਤਾ? ਕਿੰਨੇ 100 150 ਮੁਲਾਜ਼ਮ ਨੌਕਰੀਆਂ ਛੱਡ ਗਏ, ਪ੍ਰਚਾਰਕ ਨੌਕਰੀਆਂ ਛੱਡ ਗਏ ਆ। ਤੁਸੀਂ ਕਹਿੰਦੇ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ, ਜਿਹੜੇ ਪੰਜਾਬੀ ਦੇ 5 ਟੀਚਰ ਅਸੀਂ ਰੱਖੇ ਸੀ ਜਿਹੜੇ ਪੰਜਾਬੀ ਬੋਲਦੇ ਇਲਾਕਿਆਂ 'ਚ ਜਾ ਕੇ ਪੰਜਾਬੀ ਪੜ੍ਹਾਉਂਦੇ ਸੀ, ਕੋਈ ਜਮਨਾ ਨਗਰ ਦਾ, ਕੋਈ ਜੀਂਦ ਦਾ, ਕੋਈ ਕਿਸ ਪਾਸੇ, ਕੋਈ ਨਾਰਨੌਲ ਦਾ, ਕੋਈ ਸਰਸੇ ਦਾ, ਉਹ ਸਾਰੇ ਤੁਸੀਂ ਉਹਨਾਂ ਦਾ ਕੰਟਰੈਕਟ ਹੀ ਨਹੀਂ ਵਧਾਇਆ, ਸੇਵਾ ਮੁਕਤੀ ਕਰ ਦਿੱਤੇ। ਤੇ ਤੁਸੀਂ ਕਹਿੰਦੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ, ਧਰਮ ਪ੍ਰਚਾਰ ਤੁਸੀਂ ਠੱਪ ਕਰ ਦਿੱਤਾ ਸਾਰਾ। ਧਰਮ ਪ੍ਰਚਾਰ ਦੇ ਜਥੇ ਜਿਹੜੇ ਸਾਡੇ ਸੀਗੇ, ਅਸੀਂ ਉਹਨਾਂ ਨੂੰ ਉੱਥੇ ਨਾਢਾ ਸਾਹਿਬ ਦੇ ਵਿੱਚ ਪ੍ਰਚਾਰਕਾਂ ਨੂੰ ਲਾਉਂਦੇ ਸੀ, ਤੁਸੀਂ ਤੇ ਗਿਣਤੀ ਘਟਾਤੀ, ਫਿਰ ਦੂਜਿਆਂ ਨੂੰ ਵੱਧ ਮੌਕਾ ਦੇ ਰਹੇ ਹੋ। ਅਸੀਂ ਤੇ ਅੱਧੇ ਦਿਨ ਜਿਹੜੇ ਸੀ ਆਪਣੇ ਪ੍ਰਚਾਰਕਾਂ ਦੇ ਰੱਖੇ ਸੀ। ਮੁਲਤਾਨੀ ਸਾਹਿਬ ਬੜੇ ਮਾਣ ਨਾਲ ਕਹਿ ਰਹੇ ਵੀ ਮੈਂ ਬਾਹਰੋਂ ਜਥੇ ਨਹੀਂ ਮੰਗਾਏ ਤੇ ਮੈਂ ਆਪਣੇ ਜਥਿਆਂ ਨੂੰ ਉੱਥੇ ਮੰਗਾ ਕੇ ਆਪਣੇ ਹਲਕੇ 'ਚ ਪ੍ਰੋਗਰਾਮ ਕੀਤਾ। ਪਰ ਮੁਲਤਾਨੀ ਸਾਹਿਬ ਇਹ ਵੀ ਦੱਸ ਦੇਣਾ ਸੀ ਉਹ ਜਥੇ ਭਰਤੀ ਕਿਹਨੇ ਕੀਤੇ ਸੀਗੇ? ਜਿਹੜੇ ਜਥਿਆਂ ਤੋਂ ਤੁਸੀਂ ਆਪਣੇ ਇਲਾਕੇ 'ਚ ਪ੍ਰਚਾਰ ਕਰਾਇਆ, ਉਹ ਕਮੇਟੀ 'ਚ ਜਥੇ ਭਰਤੀ ਕਿਹਨੇ ਕੀਤੇ ਸੀਗੇ? ਜਿਹੜੇ ਜਥਿਆਂ ਤੋਂ ਤੁਸੀਂ ਪ੍ਰਚਾਰ ਕਰੋ, ਅਸੀਂ ਭਰਤੀ ਕੀਤੇ।